ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਲੁੱਟਾਂ ਖੋਹਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਗੈਂਗਸਟਰਾਂ ਦੇ ਦੁਆਰਾ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਲੇਕਿਨ ਜਿਹੜੇ ਪ੍ਰਵਾਸੀ ਨੇ, ਚਾਹੇ ਕੋਈ ਬਿਹਾਰ ਤੋਂ ਆਇਆ ਹੈ, ਚਾਹੇ ਕੋਈ ਯੂਪੀ ਤੋਂ ਆਇਆ ਹੈ, ਚਾਹੇ ਕੋਈ ਉੱਤਰਾਖੰਡ ਤੋਂ ਆਇਆ ਹੈ, ਯਾਨੀ ਕਿ ਬਾਹਰੀ ਪ੍ਰਵਾਸੀਆਂ ਨੇ ਵੀ ਪੰਜਾਬ ਦੇ ਲੋਕਾਂ ਨੂੰ ਖਤਮ ਕਰਨ ਦਾ ਟੀਚਾ ਮਿੱਥ ਲਿਆ ਹੈ। ਘਰਾਂ ਉੱਤੇ ਹਮਲੇ ਹੋਣਾ, ਪੰਜ ਪੰਜ ਹਜ਼ਾਰ ਰੁਪਏ ਲੈ ਕੇ ਬੰਦੇ ਮਾਰ ਦੇਣੇ, ਘਰਾਂ ਦੀ ਤੋੜ ਫੋੜ ਕਰਨਾ, ਬਾਜ਼ਾਰਾਂ ਦੇ ਵਿੱਚ ਪੰਜਾਬੀਆਂ ਦੇ ਨਾਲ ਇਹਨਾਂ ਪ੍ਰਵਾਸੀ ਲੋਕਾਂ ਵੱਲੋਂ ਗੁੰਡਾਗਰਦੀ ਜਿਹੜੀ ਹੈ ਕੀਤੀ ਜਾ ਰਹੀ ਹੈ। ਲਾਅ ਐਂਡ ਆਰਡਰ ਕਿੱਥੇ ਹੈ? ਅਸੀਂ ਪ੍ਰਵਾਸੀਆਂ ਦਾ ਵਿਰੋਧ ਨਹੀਂ ਕਰਦੇ, ਲੇਕਿਨ ਪੰਜਾਬ ਸਰਕਾਰ ਨੂੰ ਕਥਿਤ ਤੌਰ ਤੇ ਕਾਨੂੰਨ ਬਣਾਉਣੇ ਚਾਹੀਦੇ ਨੇ ਇਹਨਾਂ ਪ੍ਰਵਾਸੀ ਲੋਕਾਂ ਵਾਸਤੇ, ਜਿਹੜੇ ਆ ਕੇ ਪੰਜਾਬ ਵਿੱਚ ਕੰਮ ਵੀ ਕਰਦੇ ਨੇ ਅਤੇ ਰਾਤ ਨੂੰ ਲੁੱਟਾਂ ਖੋਹਾਂ ਨੂੰ ਵੀ ਅੰਜਾਮ ਦਿੰਦੇ ਨੇ। ਜੇ ਗੱਲ ਕਰੀਏ ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਇੱਥੇ ਖਾਸ ਕਰਕੇ ਬਿਹਾਰ ਦੇ ਲੋਕ ਅਤੇ ਯੂਪੀ ਦੇ ਲੋਕ ਬਹੁਤ ਜ਼ਿਆਦਾ ਨੇ, ਜਿਨ੍ਹਾਂ ਵੱਲੋਂ ਦਿਨ ਦਿਹਾੜੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਤੇ ਇਹ ਕਿਹਨਾਂ ਦੇ ਕਹਿਣ ਤੇ ਕਰਦੇ ਨੇ, ਇਹ ਕਿਹਨਾਂ ਦੇ ਕਹਿਣ ਤੇ ਫਿਰੌਤੀਆਂ ਲੈਂਦੇ ਨੇ? ਉਹਨਾਂ ਦੇ ਪਿੱਛੇ ਕੁਝ ਪੰਜਾਬੀ ਲੋਕ ਵੀ ਕੰਮ ਕਰ ਰਹੇ ਨੇ। ਯਾਨੀ ਕਿ ਪੰਜਾਬ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪ੍ਰਵਾਸੀ ਲੋਕਾਂ ਨੂੰ ਲੈ ਕੇ। ਇਹਨਾਂ ਪ੍ਰਵਾਸੀ ਲੋਕਾਂ ਵਾਸਤੇ ਪੰਜਾਬ ਸਰਕਾਰ ਨੂੰ ਕਾਨੂੰਨ ਬਣਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਦੇ ਕੋਲ ਕੋਈ ਆਇਡੈਂਟੀਟੀ ਨਹੀਂ। ਜੇਕਰ ਇਹਨਾਂ ਦੇ ਕੋਲ ਕੋਈ ਪਛਾਣ ਪੱਤਰ ਹੈ ਤੇ ਉਹ ਜਾਅਲੀ ਹੈ। ਕਿਰਾਏ ਤੇ ਆ ਕੇ ਕਮਰਾ ਲੈ ਲੈਂਦੇ ਨੇ, ਰੇਹੜੀਆਂ ਲਾਉਂਦੇ ਨੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ, ਜਿੱਥੇ ਇੱਕ ਬਿਹਾਰ ਦਾ ਭਈਆ ਸਿੱਖ ਗੁਰਸਿੱਖ ਬੰਦੇ ਨੂੰ ਗਾਲਾਂ ਕੱਢ ਰਿਹਾ ਸੀ, ਉਸ ਦੀ ਜਨਾਨੀ ਦੇ ਨਾਲ ਮਜ਼ਾਕ ਕਰ ਰਿਹਾ ਸੀ ਤੇ ਬਾਅਦ ਵਿੱਚ ਉੱਥੇ ਲੋਕਾਂ ਨੇ ਜਿਹੜੀ ਹੈ ਕੁੱਟਮਾਰ ਕੀਤੀ। ਹਾਲਾਂਕਿ ਅੱਗੋਂ ਚੌਧਰਪੁਣਾ ਦਿਖਾ ਰਿਹਾ ਸੀ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਘਰ ਨੂੰ ਤੋੜਿਆ ਗਿਆ ਆ ਬਿਹਾਰੀ ਲੋਕਾਂ ਵੱਲੋਂ। ਕੀ ਇਹ ਨਿੰਦਣਯੋਗ ਨਹੀਂ ਹੈ? ਸੂਬੇ ਦੇ ਵਿੱਚ ਜਦੋਂ ਵੀ ਕੋਈ ਲੋਕ ਐਂਟਰ ਹੁੰਦੇ ਨੇ, ਚਾਹੇ ਪੰਜਾਬੀ ਕਿਸੇ ਹੋਰ ਸੂਬੇ ਵਿੱਚ ਜਾਂਦੇ ਨੇ, ਉਹਦਾ ਪ੍ਰੋਪਰ ਪਛਾਣ ਪੱਤਰ ਸਰਕਾਰ ਦੇ ਕੋਲ ਹੋਣਾ ਚਾਹੀਦਾ ਹੈ। ਜੇਕਰ ਉਹ ਬਦਸਲੂਕੀ ਕਰਦਾ ਹੈ, ਗੁੰਡਾਗਰਦੀ ਕਰਦਾ ਹੈ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦਿੰਦਾ ਹੈ, ਐਟਲੀਸਟ ਉਸ ਦਾ ਪੰਜਾਬ ਸਰਕ ਪੰਜਾਬ ਪੁਲਿਸ ਪਿੱਛਾ ਤਾਂ ਕਰੇ। ਲੇਕਿਨ ਸ਼ਰੇਆਮ ਸੜਕਾਂ ਤੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਇਹਨਾਂ ਪ੍ਰਵਾਸੀਆਂ ਵੱਲੋਂ। ਜੇ ਗੱਲ ਕਰੀਏ, ਕਿਤੇ ਨਾ ਕਿਤੇ ਦੇਣ ਹੈ ਇਹਨਾਂ ਪ੍ਰਵਾਸੀ ਲੋਕਾਂ ਨੂੰ, ਜੇਕਰ ਉਹ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਪੱਕੇ ਡੇਰੇ ਲਾ ਰਹੇ ਨੇ, ਕਿਉਂਕਿ ਅਸੀਂ ਪੰਜਾਬੀ ਲੋਕ ਕੰਮਚੋਰ ਬਣ ਗਏ ਹਾਂ।
ਜਿਹੜੇ ਕੰਮ ਉਹ ਕਰ ਰਹੇ ਨੇ, ਅਸੀਂ ਉਹਨਾਂ ਨੂੰ ਕਰਨ ਤੋਂ ਕੰਨੀ ਕਤਰਾਉਂਦੇ ਹਾਂ। ਲੇਕਿਨ ਜੇਕਰ ਸਾਡੇ ਲੜਕੇ ਲੜਕੀਆਂ ਬਾਹਰ ਜਾਂਦੇ ਨੇ, ਉਹ ਪੀਜ਼ਾ ਹੱਟ ਵਿੱਚ, ਬਰਗਰਾਂ ਵਾਲੀ ਤੇ ਰੇਹੜੀ ਵਾਲੀ ਦੁਕਾਨਾਂ ਤੇ ਕੰਮ ਕਰਦੇ ਨੇ। ਯਾਨੀ ਕਿ ਉੱਥੇ ਅਸੀਂ ਕਹਿੰਦੇ ਹਾਂ ਕਿ ਜੌਬ ਸ਼ਿਫਟ ਕਹਿੰਦੇ ਹਾਂ, ਲੇਕਿਨ ਇੱਥੇ ਅਸੀਂ ਸੰਗਦੇ ਹਾਂ, ਸਾਨੂੰ ਸ਼ਰਮ ਮਾਰਦੀ ਹੈ। ਇਸ ਦਾ ਫਾਇਦਾ ਜਿਹੜਾ ਹੈ ਪ੍ਰਵਾਸੀ ਯੂਪੀ ਅਤੇ ਬਿਹਾਰ ਦੇ ਲੋਕਾਂ ਨੂੰ ਹੋ ਰਿਹਾ ਹੈ। ਜਦੋਂ ਉਹਨਾਂ ਦੇ ਪੱਕੇ ਇੱਥੇ ਪੈਰ ਲੱਗ ਜਾਂਦੇ ਨੇ, ਵੋਟਾਂ ਬਣ ਜਾਂਦੀਆਂ ਨੇ, ਫਿਰ ਉਹ ਪੰਜਾਬੀਆਂ ਨੂੰ ਤੰਗ ਵੀ ਕਰਦੇ ਨੇ, ਕਿਉਂਕਿ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਬਿਹਾਰ ਦਾ ਬੰਦਾ ਪੰਜਾਬ ਦਾ ਸਰਪੰਚ ਬਣਿਆ। ਯਾਨੀ ਕਿ ਇਹਨਾਂ ਵੱਲੋਂ ਰੱਜ ਕੇ ਗੁੰਡਾਗਰਦੀ ਵੀ ਕੀਤੀ ਜਾ ਰਹੀ ਹੈ, ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਜਾ ਰਿਹਾ ਹੈ। ਇਸ ਲਈ ਪੰਜਾਬ ਸਰਕਾਰ ਨੂੰ ਕਾਨੂੰਨ ਬਣਾਉਣੇ ਪੈਣੇ ਹਨ। ਧੰਨਵਾਦ।